ਗਰਮੀਆਂ ਦਾ ਮੌਸਮ ਚੱਲ ਰਿਹਾ ਤੇ ਇਸ ਸਮੇਂ ਦੌਰਾਨ ਅੰਬ ਖਾਣਾ ਹਰ ਇੱਕ ਨੂੰ ਪਸੰਦ ਹੈ। ਅੰਬ ਯਾਨੀ ਕਿ ਮੈਂਗੋ, ਅਤੇ ਹਰ ਇੱਕ ਦੀ, ਚਾਹੇ ਉਹ ਬੱਚਾ ਹੋਵੇ ਜਾਂ ਕੋਈ ਵੱਡਾ ਹੋਵੇ, ਹਰ ਇੱਕ ਦੀ ਪਹਿਲੀ ਪਸੰਦ ਹੁੰਦਾ ਹੈ ਗਰਮੀਆਂ ਦੇ ਮੌਸਮ ਦੇ ਵਿੱਚ ਅੰਬ ਖਾਣਾ। ਲੇਕਿਨ ਕੀ ਤੁਸੀਂ ਜਾਣਦੇ ਹੋ ਕਿ ਪਹਿਲੇ ਸਮੇਂ ਦੇ ਵਿੱਚ ਅੰਬ ਨੂੰ ਕਿਉਂ ਭਿਓਇਆ ਜਾਂਦਾ ਸੀ? ਜੀ ਹਾਂ, ਹਮੇਸ਼ਾ ਦੇਖਿਆ ਜਾਂਦਾ ਕਿ ਜਿਹੜੇ ਵੱਡੇ ਬਜ਼ੁਰਗ ਨੇ, ਉਹ ਅੰਬ ਨੂੰ ਪਹਿਲਾਂ ਪਾਣੀ ਦੇ ਵਿੱਚ ਭਿਓ ਕੇ ਰੱਖ ਦਿੰਦੇ ਨੇ, ਠੰਡੇ ਪਾਣੀ ਦੇ ਵਿੱਚ ਉਹ ਭਿਓ ਕੇ ਰੱਖ ਦਿੰਦੇ ਨੇ। ਪਰ ਕੀ ਤੁਸੀਂ ਜਾਣਦੇ ਹੋ ਇਹਦੇ ਪਿੱਛੇ ਕਾਰਨ ਕੀ ਹੈ, ਕਿਉਂ ਇਸ ਨੂੰ ਪਹਿਲਾਂ ਭਿਓਇਆ ਜਾਂਦਾ ਹੈ? ਦੱਸ ਦਈਏ ਕਿ ਇਹਦੇ ਨਾਲ ਕੁਝ ਸਾਇੰਟੀਫਿਕ ਰੀਜ਼ਨ ਵੀ ਜੁੜੇ ਹੋਏ ਨੇ, ਜੇ ਕਿ ਜਦੋਂ ਕਿ ਆਪਾਂ ਅੰਬ ਖਾਣਾ ਹੁੰਦਾ, ਉਸ ਨੂੰ ਪਹਿਲਾਂ ਭਿਓ ਕੇ ਰੱਖਣ ਦੇ ਨਾਲ ਬਹੁਤ ਫਾਇਦਾ ਹੁੰਦਾ ਹੈ। ਅਤੇ ਉਹ ਫਾਇਦਾ ਕੀ ਹੈ, ਤੁਹਾਨੂੰ ਇਸ ਰਿਪੋਰਟ ਦੇ ਵਿੱਚ ਅਸੀਂ ਦੱਸਣ ਜਾ ਰਹੇ ਹਾਂ। ਦੱਸ ਦਈਏ ਕਿ ਅੰਬ ਨੂੰ ਆਖਿਰ ਕਿਉਂ ਭਿਓਇਆ ਜਾਂਦਾ ਹੈ, ਇਹਦਾ ਸਵਾਦ ਤਾਂ ਇਹਦੇ ਨਾਲ ਵਧੀਆ ਬਣਦਾ ਹੀ ਬਣਦਾ ਹੈ, ਕੁਝ ਸਾਇੰਟੀਫਿਕ ਕਾਰਨ ਨੇ ਜਿਹੜੇ ਇਹਨਾਂ ਦੇ ਨੁਕਸਾਨਦੇਹ ਤੱਤ ਵੀ ਦੂਰ ਕਰਦਾ ਹੈ। ਸੋ ਦੱਸ ਦਈਏ ਕਿ ਅੰਬ ਨੂੰ ਖਾਣ ਤੋਂ ਪਹਿਲਾਂ ਭਿਓ ਕੇ ਰੱਖਣਾ ਕਿਉਂ ਜ਼ਰੂਰੀ ਹੈ। ਜਾਣਕਾਰੀ ਦੇ ਮੁਤਾਬਕ ਕਿਹਾ ਜਾਂਦਾ ਹੈ ਕਿ ਪਹਿਲਾਂ ਜਿਹੜਾ ਅੰਬ ਦੀ ਸਤ੍ਹਾ ਤੇ ਮੌਜੂਦ ਨੁਕਸਾਨਦੇਹ ਤੱਤਾਂ ਨੂੰ ਹਟਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਜਦੋਂ ਅੰਬ ਨੂੰ ਦਰਖਤ ਤੋਂ ਤੋੜਿਆ ਜਾਂਦਾ ਹੈ, ਇਹਦੇ ਜਿਹੜੇ ਤਣੇ ਦੇ ਵਿੱਚ ਇੱਕ ਦੁੱਧ ਵਰਗਾ ਪਦਾਰਥ ਨਿਕਲਦਾ ਹੈ, ਜਿਹਨੂੰ ਰਸ ਕਿਹਾ ਜਾਂਦਾ ਹੈ। ਇਸ ਰਸ ਵਿੱਚ ਕੁਝ ਰਸਾਇਣ ਹੁੰਦੇ ਨੇ ਜੋ ਚਮੜੀ ਦੇ ਵਿੱਚ ਜਲਨ ਅਤੇ ਐਲਰਜੀ ਦਾ ਕਾਰਨ ਬਣ ਸਕਦੇ ਨੇ। ਇਸ ਤੋਂ ਇਲਾਵਾ ਅੰਬ ਦੇ ਛਿਲਕੇ ਦੇ ਵਿੱਚ ਫਾਈਟਿਕ ਐਸਿਡ ਨਾਮਕ ਇੱਕ ਐਂਟੀ ਨਿਊਟ੍ਰੀਐਂਟ ਵੀ ਹੁੰਦਾ ਹੈ, ਜੋ ਸਰੀਰ ਦੇ ਵਿੱਚ ਖਣਿਜਾਂ ਦੇ ਸੋਖਣ ਨੂੰ ਰੋਕ ਸਕਦਾ ਹੈ ਅਤੇ ਪਾਚਨ ਸੰਬੰਧੀ ਸਮੱਸਿਆਵਾਂ ਪੈਦਾ ਕਰ ਸਕਦਾ ਹੈ। ਅੰਬਾਂ ਨੂੰ 20-30 ਮਿੰਟਾਂ ਲਈ ਪਾਣੀ ਦੇ ਵਿੱਚ ਭਿਉਣ ਦੇ ਨਾਲ ਪਾਣੀ ਦੇ ਵਿੱਚ ਰਸ ਅਤੇ ਫਾਈਟਿਕ ਐਸਿਡ ਘੁਲ ਜਾਂਦੇ ਨੇ, ਜਿਸ ਨਾਲ ਅੰਬ ਖਾਣ ਲਈ ਸੁਰੱਖਿਅਤ ਅਤੇ ਪਚਣ ਦੇ ਵਿੱਚ ਆਸਾਨ ਹੋ ਜਾਂਦਾ ਹੈ। ਦੂਜਾ ਵੱਡਾ ਕਾਰਨ ਸਰੀਰ ਦੀ ਗਰਮੀ ਨੂੰ ਘਟਾਉਣਾ ਹੈ। ਆਯੁਰਵੇਦ ਦੇ ਅਨੁਸਾਰ ਅੰਬ ਦਾ ਗਰਮ ਪ੍ਰਭਾਵ ਹੁੰਦਾ ਹੈ, ਜੋ ਸਰੀਰ ਦੇ ਵਿੱਚ ਗਰਮੀ ਵਧਾ ਸਕਦਾ ਹੈ। ਇਸ ਦੇ ਪ੍ਰਭਾਵ ਨੂੰ ਪਾਣੀ ਦੇ ਵਿੱਚ ਭਿਉਂ ਕੇ ਸੰਤੁਲਿਤ ਕੀਤਾ ਜਾ ਸਕਦਾ ਹੈ, ਤਾਂ ਜੋ ਖਾਣ ਤੋਂ ਬਾਅਦ ਭਾਰੀਪਨ ਜਾਂ ਜਲਨ ਦੀ ਸਮੱਸਿਆ ਨਾ ਹੋਵੇ। ਸੋ ਇਹ ਉਹਨਾਂ ਲੋਕਾਂ ਦੇ ਲਈ ਖਾਸ ਤੌਰ ਤੇ ਫਾਇਦੇਮੰਦ ਹੈ ਜੋ ਗਰਮੀਆਂ ਦੇ ਵਿੱਚ ਪੇਟ ਵਿੱਚ ਜਲਨ ਅਤੇ ਐਸਿਡਿਟੀ ਤੋਂ ਪੀੜਤ ਨੇ। ਤੀਜਾ ਫਾਇਦਾ ਸਵਾਦ ਵਿੱਚ ਸੁਧਾਰ ਹੈ। ਪਾਣੀ ਵਿੱਚ ਭਿਉਂ ਕੇ ਰੱਖਣ ਨਾਲ ਅੰਬ ਦਾ ਸਵਾਦ ਨਰਮ ਅਤੇ ਤਾਜ਼ਾ ਹੋ ਜਾਂਦਾ ਹੈ। ਕਈ ਵਾਰ ਤਾਜ਼ੇ ਤੋੜੇ ਹੋਏ ਅੰਬਾਂ ਦਾ ਸਵਾਦ ਤਿੱਖਾ ਹੁੰਦਾ ਹੈ, ਜੋ ਭਿੱਜਣ ਤੋਂ ਬਾਅਦ ਘਟ ਜਾਂਦਾ ਹੈ। ਸੋ ਦੱਸ ਦਈਏ, ਇਹ ਅੰਬ ਦੀ ਕੁਦਰਤੀ ਮਿਠਾਸ ਅਤੇ ਰਸੀਲੇਪਨ ਨੂੰ ਵੀ ਵਧਾਉਂਦਾ ਹੈ, ਜਿਸ ਨਾਲ ਖਾਣ ਦਾ ਅਨੁਭਵ ਹੋਰ ਵਧੀਆ ਹੁੰਦਾ ਹੈ। ਚੌਥਾ, ਅੰਬਾਂ ਨੂੰ ਭਿੱਜਣ ਦੇ ਨਾਲ ਕੀਟਨਾਸ਼ਕਾਂ ਤੇ ਰਸਾਇਣਾਂ ਨੂੰ ਦੂਰ ਕਰਨ ਦੇ ਵਿੱਚ ਵੀ ਮਦਦ ਮਿਲਦੀ ਹੈ। ਅੱਜ ਕੱਲ੍ਹ ਬਾਜ਼ਾਰ ਵਿੱਚ ਉਪਲਬਧ ਬਹੁਤ ਸਾਰੇ ਅੰਬਾਂ ਨੂੰ ਜਲਦੀ ਪਕਾਉਣ ਲਈ ਕੈਲਸ਼ੀਅਮ ਕਾਰਬਾਈਡ ਵਰਗੇ ਹਾਨੀਕਾਰਕ ਰਸਾਇਣਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਰਸਾਇਣ ਸਿਹਤ ਲਈ ਬਹੁਤ ਨੁਕਸਾਨਦਾਇਕ ਹੋ ਸਕਦੇ ਨੇ ਅਤੇ ਪੇਟ ਦਰਦ, ਉਲਟੀਆਂ, ਐਲਰਜੀ ਵਰਗੀਆਂ ਸਮੱਸਿਆਵਾਂ ਪੈਦਾ ਕਰ ਸਕਦੇ ਨੇ। ਸੋ ਇਹ ਰਸਾਇਣ ਪਾਣੀ ਦੇ ਵਿੱਚ ਭਿੱਜਣ ਨਾਲ ਕਾਫੀ ਹੱਦ ਤੱਕ ਦੂਰ ਹੋ ਜਾਂਦੇ ਨੇ। ਇਸ ਲਈ ਤੁਸੀਂ ਅੰਬ ਨੂੰ ਕੋਸੇ ਪਾਣੀ ਦੇ ਵਿੱਚ ਬੇਕਿੰਗ ਸੋਡਾ ਪਾ ਕੇ ਭਿਉਂ ਸਕਦੇ ਹੋ। ਅੰਤ ਵਿੱਚ ਭਿੱਜਣ ਨਾਲ ਅੰਬ ਦੀ ਸਤ੍ਹਾ ਤੇ ਮੌਜੂਦ ਧੂੜ, ਗੰਦਗੀ, ਬੈਕਟੀਰੀਆ ਵੀ ਦੂਰ ਹੋ ਜਾਂਦੇ ਨੇ। ਇਸ ਲਈ ਅਗਲੀ ਵਾਰ ਜੇਕਰ ਤੁਸੀਂ ਅੰਬ ਖਾਣੇ ਆ, ਤਾਂ ਉਸ ਨੂੰ 20 ਤੋਂ 30 ਮਿੰਟ ਪਹਿਲਾਂ, ਯਾਨੀ ਕਿ ਅੱਧਾ ਕੁ ਘੰਟਾ ਪਹਿਲਾਂ ਉਸ ਨੂੰ ਭਿਉਂ ਕੇ ਰੱਖੋ ਅਤੇ ਇਸ ਨਾਲ ਉਹ ਸਵਾਦ ਵੀ ਹੋ ਜਾਵੇਗਾ ਅਤੇ ਨੁਕਸਾਨ ਤੋਂ ਵੀ ਤੁਸੀਂ ਬਚ ਸਕਦੇ ਹੋ।